ਚੈੱਕ ਕਰੀਂ ਇੱਕ ਵਾਰੀ ਟਾਇਰ ਦੀ।
नब्बे पैसे टायर है, कोई गुड्डी नहीं निकाल रखी, ओरिजिनल टायर है, नब्बे पचानवे पैसे सारे।
ਲੈ ਲੈ ਬਾਈ, ਹਾਂ, ਹੁਣ ਇਹ ਹੈਗਾ ਆਪਣੇ ਕੋਲ ਸੋਲਾਂ ਇੰਚੀ ਦਾ ਚੌਂਕੜਾ ਦਾ ਚੌਂਕੜਾ ਅਲਾਏ ਪਲੱਸ ਟਾਇਰ।
हाँ, ये लाए टायर पच्चीस हजार रुपया के,
ਕਿੰਨੇ ਦੇ ਪਾ ਦਾਂਗੇ ਚਾਰੋਂ? ਚਾਰੇ ਅਲਾਏ, ਚਾਰੇ ਟਾਇਰ, ਨੱਬੇ ਪੈਸੇ ਟਾਇਰ ਮਿਲੂ ਸਿਰਫ।
नवे टायरां का आधा रेट में नवे अलाए अलाए टायर सवा लाख के डलते हैं, सवा लाख रुपया के स्कॉर्पियो में।
ਕਿੰਨੇ ਦੇ? ਜੇ ਤਾਂ ਤੁਸੀਂ ਨਵੇਂ ਪਾਉਣ ਵਾਗੇ ਇੱਕ ਲੱਖ ਪੱਚੀ ਹਜ਼ਾਰ ਦਾ ਪੜੂਗਾ। ਬਸ ਕੀ ਹੈ, ਟਾਇਰ ਆਲਮੋਸਟ ਨਵਾਂ ਹੀ ਹੈ, ਕਹਿਣ ਨੂੰ ਆਪਣਾ ਯੂਜ਼ਡ ਅਲਾਏ ਹੋ ਜਾਂਦਾ।
हाँ,
ਕਿੰਨੇ ਦੇ ਦਾਂਗੇ ਆਪਣੇ ਕੋਲ?
ये पचास हजार के लाए टायर, आधा भी कम हो गया
ਅੱਧ ਤੋਂ ਹੀ ਵੱਧਾ ਡਿਸਕਾਊਂਟ ਹੋ ਗਿਆ, ਸੱਠ ਪਰਸੈਂਟ ਵਾਂਗੂ ਡਿਸਕਾਊਂਟ ਦੇਤਾ ਭਰਾ ਨੇ।
नया अस्सी पचासी हजार के है,
ਇੱਕ ਨਵਾਂ ਇੱਕ ਟਾਇਰ ਦੇ ਮੁੱਲ 'ਚ ਚਾਰ ਟਾਇਰ ਲੈ ਜਾਓ, ਉਹ ਵੀ ਕੰਪਨੀ ਦੇ ਕੰਟੀਨੈਂਟਲ ਦੇ ਆ ਪਏ ਨੇ, ਚੌਂਕੜਾ ਲੈ ਜਾਓ, ਵੀਹ ਹਜ਼ਾਰ ਦੇ ਚਾਰੇ ਟਾਇਰ ਲੈ ਜਾਓ।
चारों टायर डल जाएंगे।
ਇਹ ਤਾਂ ਹੈਗਾ ਬਾਈ ਦਾ ਰੇਟ ਆ।
क्या
ਦਸ ਕਿਲੋ ਟਾਇਰ ਬਣ ਗਿਆ, ਸਤਾਰਾਂ ਇੰਚੀ ਦਾ ਟਾਇਰ ਹੈ, ਸਤਾਰਾਂ ਇੰਚ। ਆਪਾਂ ਕਿਲੋ ਦੇ ਹਿਸਾਬ ਲਾ ਲਈਏ, ਆਪਾਂ ਜ਼ਿਆਦਾ ਸਰਦਰਦੀ ਲੈਂਦੇ ਨਹੀਂ। ਦਸ ਕਿਲੋ ਢਾਈ ਸੌ ਰੁਪਏ ਕਿਲੋ ਦੇ ਹਿਸਾਬ ਨਾਲ ਪੱਚੀ ਸੌ ਦਾ ਇੱਕ ਟਾਇਰ ਬਣ ਗਿਆ। ਇਹਨੇ ਕੀ ਵਰਡ ਬੋਲਿਆ ਸੀ? ਕਹਿੰਦਾ ਸਤਾਰਾਂ ਇੰਚੀ ਮੇਰੇ ਤੋਂ ਸਤਾਰਾਂ ਸੌ ਰੁਪਏ ਦਾ ਲੈ ਜਾਓ।
सतारह सौ रुपया,
ਫਰਕ ਦੇਖ ਲਓ ਕਿੰਨਾ ਹੋ ਗਿਆ, ਆਪਣਾ ਹੋ ਗਿਆ ਸੱਤ ਸੌ ਰੁਪਏ ਦਾ ਡਿਫਰੈਂਸ।
सात सौ रुपये टायर।
ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਪਹੁੰਚਿਆ ਬਈ ਪਾਤੜਾਂ ਦੇ ਵਿੱਚ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੈਸੇ ਫੌਜੀ ਟਾਇਰ ਸਰਵਿਸ, ਜਿੱਥੇ ਕਿਸੇ ਆਪਣੇ ਭਰਾ ਨੇ ਆਪਣੀ ਗੱਡੀ ਦੇ ਵਿੱਚ ਬਈ ਅਲਾਏ ਪਵਾਉਣੇ ਹੁੰਦੇ ਹਨਾ, ਨਵੇਂ ਪਵਾਉਣੇ ਆ ਚਾਹੇ ਪੁਰਾਣੇ ਪਵਾਉਣੇ ਆ, ਪੁਰਾਣੇ ਅਲਾਏ ਪਲੱਸ ਟਾਇਰ। ਮੈਂ ਕਹਿੰਦਾ ਰੇਟ ਤੁਸੀਂ ਐਂ ਕਹੋਗੇ ਕਿ ਬਈ ਯਾਰ ਨਵਾਂ ਸਟਾਕ ਆਇਆ ਤੇ ਨਵੇਂ ਸਟਾਕ ਦੀ ਵੀਡੀਓ ਬਣਾ ਰਿਹਾ। ਭਰਾ ਨਾਲ ਮਿਲਦੇ ਜੇ ਕਿਸੇ ਨਾਲ ਉਰੇ ਆਉਣਾ, ਆਹ ਬੋਰਡ ਦਿਖਾ ਦੇ। ਇਹ ਆਪਣਾ ਪਾਤੜਾਂ ਆਹ ਆਪਣੀ ਮੇਨ ਰੋਡ ਆ ਬਾਈ, ਆਪਣੀ ਨੱਬੇ ਫੁੱਟੀ ਰੋਡ ਬੋਲ ਦਿੰਦੇ ਹੁੰਦੇ ਆਪਾਂ, ਤੇ ਬੱਸ ਸਟੈਂਡ ਦੇ ਓਪੋਜ਼ਿਟ ਫਲਾਈਓਵਰ ਦੇ ਨਾਲ ਆ, ਉਹ ਦੇਖ ਲਓ। ਬਾਕੀ ਜਿਹੜੇ ਸਿਨੇਮੇ ਵਾਲੀ ਰੋਡ ਵੀ ਕਹਿ ਦਿੰਦੇ ਆ। ਬਾਕੀ ਇਹਨਾਂ ਦੇ ਨੰਬਰ ਆਪਾਂ ਸਕਰੀਨ ਤੇ ਚਲਾ ਦਾਂਗੇ। ਭਰਾ ਨਾਲ ਮਿਲਦੇ ਆ ਤੇ ਵੈਰਾਈਟੀ ਚੈੱਕ ਕਰਾ ਲੈਂਦੇ ਆ। ਸਤਿ ਸ੍ਰੀ ਅਕਾਲ ਫੌਜੀ ਸਾਹਿਬ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, बढ़िया सर, बढ़िया, फुल स्टॉक है भाई।
ਲਿਆਂਦਾ ਸਟਾਕ ਨਵਾਂ ਹੈ? ਲਓ ਬਾਈ, ਸਟਾਕ ਦੀ ਗੱਲ ਕਰੋਗੇ A to Z ਮਿਲ ਜੂ, ਕੋਈ ਚੱਕਰ ਨਹੀਂ ਬਾਈ, ਨਵਾਂ ਲੈਣਾ ਪੁਰਾਣਾ ਲੈਣਾ ਹੈਗਾ। ਵੈਸੇ ਤਾਂ ਆਪਾਂ ਗੱਲ ਕਰ ਲੈਂਦੇ ਆ ਵੀ ਪੁਰਾਣੇ ਅਲਾਏ ਤੇ ਪੁਰਾਣੇ ਟਾਇਰ ਸੈੱਟ ਦੇ ਹਨਾ, ਕਿੰਨੇ ਇੰਚੀ ਤੋਂ ਲੈ ਕੇ ਕਿੰਨੇ ਇੰਚੀ ਤੱਕ ਅੱਜ ਆਪਣੇ ਕੋਲ?
हाँ जी हाँ जी, बारह बारह इंची से लेके चौबीस इंची तक Alloy wheel मिल जाएंगे, चौबीस इंची तक।
ਬਾਰਾਂ ਤੋਂ ਲੈ ਕੇ ਚੌਵੀ ਤੱਕ ਦੇ। ਹੁਣ ਆਪਾਂ ਤੁਹਾਨੂੰ ਥੋੜਾ ਬਹੁਤ ਰੇਟ ਦਾ ਆਈਡੀਆ ਵੀ ਦੱਸ ਦਿੰਦੇ ਹੈਗੇ, ਤੇ ਉਸ ਤੋਂ ਪਹਿਲਾਂ ਟਾਇਰ ਦੀ ਕੰਡੀਸ਼ਨ ਤੇ ਅਲਾਏ ਦੀ ਕੰਡੀਸ਼ਨ ਜ਼ਰੂਰੀ ਹੁੰਦੀ ਹੈ, ਉਹ ਆਪਾਂ ਤੁਹਾਨੂੰ ਦਿਖਾਵਾਂਗੇ। ਬਾਈ ਬਾਈ ਆਪਣੇ ਭਰਾ ਨੇ ਨਾਮ ਬਹੁਤ ਕਮਾ ਲਿਆ, ਚੰਡੀ ਚੰਡੀਗੜ੍ਹ ਤੋਂ ਵੀ ਲੋਕ ਆ ਰਹੇ ਨੇ ਉਰੇ ਹਨਾ।
चंडीगढ़, हिमाचल, कश्मीर से, राजस्थान से।
ਲੈ ਐਡੀ ਦੂਰੋਂ ਜੇ ਕੋਈ ਭਰਾ ਕੋਈ ਆਉਂਦਾ, ਇੱਕ ਤਾਂ ਭਰੋਸਾ, ਦੂਸਰਾ ਹੁੰਦਾ ਰੇਟ। ਹੁਣ ਉਹ ਦਿਖਾਈਏ ਆਪਾਂ ਇੱਕ ਵਾਰੀ ਸੈੱਟ। ਹਾਂਜੀ, ਹੁਣ ਆ ਪਏ ਨੇ, ਇਹਦੀ ਗੁੱਡੀ ਚੈੱਕ ਕਰਾ ਦੇ ਲਵਿਆ ਜਾ, ਕਿੰਨੇ ਇੰਚੀ ਲਾਇਆ ਇਹ?
ये सोलह इंची है, स्विफ्ट स्विफ्ट के, आई ट्वेंटी के, वरना के, वरना फ्लूडी के।
ਨਵੇਂ ਵਰਗਾ ਟਾਇਰੇ ਪਿਆ ਨਾ ਆਲਮੋਸਟ।
हाँ, नब्बे पैसे टायर है, कोई गुड्डी नहीं निकाल रखी, ओरिजिनल टायर है, नब्बे पचानवे पैसे सारे।
ਗੁੱਡੀ ਚੈੱਕ ਕਰਾਈ ਇੱਕ ਵਾਰੀ ਟਾਇਰ ਦੀ। ਲੈ ਲੈ ਬਾਈ, ਹਾਂ, ਹੁਣ ਇਹ ਹੈਗਾ ਆਪਣੇ ਕੋਲ ਸੋਲਾਂ ਇੰਚੀ ਦਾ ਚੌਂਕੜਾ ਦਾ ਚੌਂਕੜਾ ਅਲਾਏ ਪਲੱਸ ਟਾਇਰ।
हाँ, ये लाए टायर पच्चीस हजार रुपया के,
ਕਿੰਨੇ ਦੇ ਪਾ ਦਾਂਗੇ ਚਾਰੋਂ? ਚਾਰੇ ਅਲਾਏ, ਚਾਰੇ ਟਾਇਰ, ਨੱਬੇ ਪੈਸੇ ਟਾਇਰ ਮਿਲੂ ਸਿਰਫ।
नवे टायरां का आधा रेट में नवे लाए टायर बावन तिरपन हजार डलते हैं, आधा रेट में डल जाए,
ਹਾਂ, ਅੱਧਾ ਅੱਧਾ ਰੇਟ, ਅੱਧ ਵਾਂਗੂ ਉਡਾ ਦੋ, ਕੋਈ ਚੱਕਰ ਨਹੀਂ। ਕੰਡੀਸ਼ਨ ਤੁਹਾਨੂੰ ਤਾਂ ਦਿਖਾ ਰਿਹਾ, ਇੱਕ ਵਾਰੀ ਆਹ ਸਾਰੇ ਲਵੇ ਦੇਖ ਲਓ।
नवे वर्गे लाए टायर होते हैं।
ਇਹ ਆਪਣੇ ਕੋਲ ਪੁਰਾਣੇ ਅਲਾਏ ਤੇ ਨਵੇਂ ਵਰਗੇ ਟਾਇਰ ਨੇ, ਠੀਕ ਹੈ।
ਅਲੱਗ-ਅਲੱਗ ਸਾਈਜ਼ ਨੇ। ਉਹ ਸਤਾਰਾਂ ਨੰਬਰ ਪਏ ਨੇ ਨਾ, ਆਹੀ ਮੜਾ ਲਵੇ ਲੈ ਅਲਾਏ ਦੀ ਜਾਤੀ ਮਰਾ ਦੇ।
सतारह इंची ब्रेजा क्रेटा के
ਟਾਇਰ ਦਾ ਤਾਂ ਨਵੀਂ ਪੈ ਜਮੀ ਯਾਰ,
कॉन्टिनेंटल के टायर है, नया टायर नौ हजार रुपया का है।
ਕੰਟੀਨੈਂਟਲ ਦਾ ਟਾਇਰ, ਟਾਇਰ ਦੀ ਗੁੱਡੀ ਕਰ ਲਓ ਚੈੱਕ। ਅੱਛਾ, ਸਤਾਰਾਂ ਇੰਚੀ ਅਲਾਏ ਤੇ ਟਾਇਰ ਇਹ ਕਿੰਨਾ ਪਾ ਦਾਂਗੇ?
ये तीस हजार रुपये का लाए टायर।
ਇਹ ਮਿਲ ਜੂ ਸਤਾਰਾਂ ਇੰਚੀ ਤੀਹ ਹਜ਼ਾਰ ਰੁਪਏ ਦਾ।
हाँ,
ਹਾਂ, ਇਹ ਨਾ ਕਹਿ ਦਿਓ ਕਿ ਅਸੀਂ ਨੇ ਵੀਡੀਓ ਦੇ ਵਿੱਚ ਆਹੀ ਦੇਖਿਆ ਸੀਗਾ, ਸਾਨੂੰ ਤਾਂ ਆਹੀ ਚਾਹੀਦਾ। ਬਾਈ ਬਣ ਕੇ ਜੇ ਦੂਰੋਂ ਆ ਰਹੇ ਹੋ, ਕਾਲ ਕਰਕੇ ਚੈੱਕ ਕਰਾ ਲਿਓ ਹਨਾ।
अलग अलग मॉडल होते हैं भाई।
ਆ ਜਾਓ ਵੀ ਅੰਦਰਲੇ ਪਾਸੇ ਆਪਾਂ ਤੁਹਾਨੂੰ ਹੋਰ ਦਿਖਾ ਦਈਏ, ਬਟ ਮਤਲਬ ਹਰ ਤਰ੍ਹਾਂ ਦਾ ਮਿਲ ਜੂਗਾ। ਤੇ ਆ ਗਈ ਆਪਣੇ ਸਕਾਰਪੀਓ ਵਗੈਰਾ ਦੇ ਹਨਾ ਵੱਡੇ।
ये स्कॉर्पियो के नीचे वाले सारे मॉडल
ਲੈ ਇਹਦਾ ਅਲਾਏ ਦਿਖਾ ਦੇ, ਉਸ ਤੋਂ ਬਾਅਦ ਇਹਦੀ ਗੁੱਡੀ ਚੈੱਕ ਕਰਾ ਦੇ ਟਾਇਰਾਂ ਦੀ। ਮਤਲਬ ਜਿੰਨੇ ਵੀ ਆਪਣੇ ਕੋਲ ਪੁਰਾਣੇ ਅਲਾਏ ਤੇ ਪੁਰਾਣੇ ਟਾਇਰ ਪਏ ਨੇ, ਟਾਇਰਾਂ ਦੀ ਗੱਲ ਕਰੋਗੇ ਤਾਂ ਆਲਮੋਸਟ ਨੱਬੇ ਪੈਸੇ ਟਾਇਰ ਹਰੇਕ ਦੀ ਪਏ ਨੇ ਪਏ ਨੇ ਹਨਾ। ਟਾਇਰ ਵਾਲੇ ਪਾਸੋਂ ਕੋਈ ਲਾਂਭਾ ਨਹੀਂ ਨਾ ਅਲਾਏ ਵਾਲੇ ਪਾਸ।
टायर कंपनी के होंगे, प्रेली के टायर है, नया टायर बारह हजार रुपया का है।
ਲੈ ਬਾਈ
ये अलाए टायर नवे अलाए टायर सवा लाख के डलते हैं, सवा लाख रुपया के स्कॉर्पियो में।
ਕਿੰਨੇ ਦੇ? ਜੇ ਤਾਂ ਤੁਸੀਂ ਨਵੇਂ ਪਾਉਣ ਵਾਗੇ ਇੱਕ ਲੱਖ ਪੱਚੀ ਹਜ਼ਾਰ ਦਾ ਪੜੂਗਾ। ਬਸ ਕੀ ਹੈ, ਟਾਇਰ ਆਲਮੋਸਟ ਨਵਾਂ ਹੀ ਹੈ, ਕਹਿਣ ਨੂੰ ਆਪਣਾ ਯੂਜ਼ਡ ਅਲਾਏ ਹੋ ਜਾਂਦਾ।
हाँ,
ਕਿੰਨੇ ਦੇ ਦਾਂਗੇ ਆਪਣੇ ਕੋਲ?
ये पचास हजार के लाए टायर, अब भी कम हो गया।
ਅੱਧ ਤੋਂ ਹੀ ਵੱਧ ਡਿਸਕਾਊਂਟ ਹੋ ਗਿਆ, ਸੱਠ ਪਰਸੈਂਟ ਵਾਂਗੂ ਡਿਸਕਾਊਂਟ ਦੇਤਾ ਭਰਾ ਨੇਗੇ। ਇਹ ਆਪਣੇ ਸਕਾਰਪੀਓ ਦੇ ਪੈ ਜਾਂਦੇ ਨੇ ਨਾ ਜੀ, ਸਕਾਰਪੀਓ
हाँ, टायर टायर ये पंद्रह सौ किलोमीटर चल आया बस, पंद्रह सौ किलोमीटर दाने खड़े टायर के ऊपर है
ਸਿਰਫ ਪੰਦਰਾਂ ਸੌ। ਲੈ ਬਾਈ ਕਰੋ ਚੈੱਕ। ਆਹ ਪਏ ਨਾ ਬਈ ਇਹਦੇ ਵਿੱਚ ਆਪਣੇ ਕੋਲ ਵੱਡੇ ਡਿਜ਼ਾਈਨ। ਆਹ ਕਿਹੜੀ ਦਾ ਹੈ?
स्कॉर्पियो का।
ਇਹੋ ਜਿਹਾ ਵੀ ਆਉਂਦਾ ਹੈ।
हाँ, एस इलेवन का प्लांटी के लाए नए टायर है बिल्कुल।
ਚੈੱਕ ਕਰਾਈ ਉਹ ਮੇਰੇ ਵੀਰੇ, ਟਾਇਰ ਕੀ ਟਾਇਰ ਹੈ, ਲੈ ਯਾਰ ਕਮਾਲ ਹੋ ਗਈ ਹੈ ਗੁੱਡੀ।
हाँ, नवे टायर है बिल्कुल नवे,
ਇਹਦਾ ਵੀ ਰੇਟ ਸੇਮ ਹੈ ਕਿ ਫਰਕ ਹੈ?
सेम है सेम है।
ਅੱਛਾ, ਜੇ ਕਿਹੜਾ ਇਹ ਇਹ ਕਿੰਨੇ ਇੰਚੀ ਬੋਲਿਆ ਆਪਾਂ ਨੇ? ਇਹ ਵੀਹ ਇੰਚੀ ਪੰਜਾਹ ਹਜ਼ਾਰ ਚ ਪਾ ਦਾਂਗੇ।
ये बीस इंची पचास हजार के लाए टायर।
ਵਿੱਚੇ ਅਲਾਏ ਵਿੱਚੇ ਟਾਇਰ ਪੰਜਾਹ ਹਜ਼ਾਰ ਦੇ ਪਾ ਦਾਂਗੇ ਵੀਹ ਇੰਚੀ।
ये बाईस इंची है स्कॉर्पियो का, स्कॉर्पियो में पालो थार में पालो, टायर नब्बे पे चेसी सेट है।
ਇਹ ਇਦੋਂ ਹੀ ਵੱਡਾ ਆ ਗਿਆ। ਹਾਂਜੀ,
बंदा ने बंदा ने एक महीना चला खींच के बस लोकल।
ਓਕੇ।
नवे लाए टायर एक लाख अस्सी हजार के लिया था पुआ का बंदा।
ਇਹ ਆ ਗਿਆ ਆਪਣੇ ਲੋ ਪ੍ਰੋਫਾਈਲ ਟਾਇਰ ਆ ਗਿਆ ਨਾ, ਥੋੜੀ ਜਿਹੀ ਪ੍ਰੋਫਾਈਲ ਇਹਦੀ ਘੱਟ ਹੈਗੀ,
हाँ, तीन सौ पाँच चालीस बाईस का टायर है ये।
ਬਾਈ ਇੰਚੀ ਹੈ।
हाँ, ये लाए टायर सत्तर हजार के,
ਇਹ ਕਿੰਨੇ ਦੇ ਆਪਾਂ ਬਾਈ ਇੰਚੀ ਦੇ? ਭਾਈ ਮੈਂ ਡੇਢ ਦੋ ਲੱਖ ਦੇ ਹੋਣੇ, ਇੱਕ ਲੱਖ ਅੱਸੀ ਹਜ਼ਾਰ ਦੇ ਨਵੇਂ ਤੇ ਲੈ ਭਰਾ ਕੋਲੋਂ ਲੈ ਜਾਓ ਬਈ ਆਹ।
एक लाख अस्सी हजार के नवे।
ਤੇ ਆ ਜਾਓ ਬਈ, ਆਹ ਭਾਈ ਅੰਦਰ ਵਾਧੂ ਕਲੈਕਸ਼ਨ ਆਪਣੇ ਭਰਾ ਕੋਲ। ਤੇ
मिचलन के टायर हैं बिल्कुल नवे, नवे वर्गे लाए भी है, बीस इंची।
ਹਾਂਜੀ, ਇਹ ਆਪਣਾ ਵੀਹ ਇੰਚ ਕਿ ਬਾਈ ਹੈ? ਇਹ ਵੀਹ ਇੰਚੀ ਦੇ ਵੀ।
हाँ
ਤੇ ਇੱਧਰ ਵੀ ਪਏ ਨੇ ਬਾਈ, ਇੱਕ ਵਾਰੀ ਆਹ ਪੁਰਾਣਿਆਂ ਦੇ ਝਾਤੀ ਮਾਰ ਲਓ, ਸਟਾਕ ਲਿਮਟਡ ਹਨਾ।
हाँ,
ਲਓ ਬਾਈ ਕਰੋ ਚੈੱਕ। ਤੇ ਕਈ ਭਰਾ ਇਹ ਕਹਿੰਦੇ ਨੇ ਕਿ ਅਸੀਂ ਨੇ ਕੱਲੇ ਅਲਾਏ ਲੈਣੇ ਨੇ, ਕੱਲੇ ਅਲਾਏ ਵੀ ਮਿਲ ਜਾਣਗੇ।
कल Alloy wheel भी मिल जाएंगे।
ਪੁਰਾਣੇ ਅਲਾਏ ਦੇ ਕੋਈ ਚਾਹ ਬਣਾਉਂਦਾ, ਅਗਲਾ ਕਹਿੰਦਾ ਮੇਰੇ ਟਾਇਰ ਤਾਂ ਨਵੀਂ ਪਏ ਨੇ ਹਨਾ ਗੱਡੀ ਦੇ।
हाँ,
ਤੇ ਰਿਮ ਘਟਾ ਕੇ ਤੁਸੀਂ ਆਪਣੀ ਗੱਡੀ ਦੇ ਜੇ ਪੁਰਾਣੇ ਰਿਮ ਹੈਗੇ ਨੇ ਉਹ ਘਟਾ ਲਿਓ, ਪੁਰਾਣੇ ਕੱਲੇ Alloy wheel ਵੀ ਲੈ ਸਕਦੇ ਹੋ।
एक ये कल तारे था नए कॉन्टिनेंटल के टायर है, नए जैसा नए जैसा सेट है, बीस इंची अलाई टायर पचास हजार की जी भी।
ਓਕੇ, ਲੈ ਵੀ। ਅੱਛਾ, ਵੀਹ ਇੰਚੀ ਪੰਜਾਹ ਹਜ਼ਾਰ ਦੇ ਲੈ ਜਾਓ।
हाँ,
ਪੰਦਰਾਂ ਇੰਚੀ ਕਿੰਨੇ ਦੇ ਦਾਂਗੇ ਆਪਾਂ ਅਲਾਏ ਦਾ ਟਾਇਰ?
पंद्रह इंची अलाई टायर अठारह उन्नीस हजार के।
ਅਠਾਰਾਂ ਉੱਨੀ ਹਜ਼ਾਰ ਦੇ, ਸੋਲਾਂ
हाँ, सोलह इंची पच्चीस हजार रुपये, चौबीस पच्चीस हजार रुपये, सतारह इंची तीस बत्तीस हजार रुपया के, चौदह इंची पर कल्ला Alloy wheel लेना आठ नौ हजार रुपया मिल जूगा।
ਪੱਚੀ ਹਜ਼ਾਰ ਦੇ, ਸਤਾਰਾਂ ਦਾ ਆਪਾਂ ਤੁਹਾਨੂੰ ਰੇਟ ਦੱਸਤਾ, ਤੀਹ ਕੁ ਹਜ਼ਾਰ ਦੇ, ਬਸ ਇਹੀ ਰੇਟ ਚੱਲ ਰਹੇ ਨੇ। ਤੇ ਹੁਣ ਕਈ ਕਹਿਣਗੇ ਬਈ ਪੁਰਾਣਿਆਂ ਦੇ ਦੱਸੀ ਜਾਂਦੇ ਹੋ ਕਿ ਕਿਸੇ ਆਪਣੇ ਪੁਰਾਣੇ ਨਵੇਂ ਵੀ ਪਾਉਣੇ ਨੇ, ਨਵੇਂ ਦਾ ਸਟਾਕ ਆ A to Z।
नवे सारे मॉडल अपना पे लगभग, मार्केट से दो हजार रुपये सस्ता है सेट।
ਇਹ ਆਪਣੇ ਬਾਰਾਂ ਇੰਚੀ ਵੀ ਪਿਆ ਹਨਾ,
हाँ, बारह तेरह चौदह पंद्रह सारे बाईस इंची तक है,
ਬਾਰਾਂ ਇੰਚੀ। ਹੁਣ ਆਪਣੇ ਜਿਹੜੇ ਭਰਾ ਪੁਰਾਣੀਆਂ ਅਲਟੋ ਹੁੰਦੀਆਂ ਸੀ ਉਹਨਾਂ ਦੇ ਵਿੱਚ ਪੈ ਜਾਂਦਾ ਹੁੰਦਾ ਗਾ, ਤੇ ਮਰੂਤੀਆਂ ਦੇ ਵਿੱਚ ਉਹ ਸੋਹਣੇ ਲੱਗਦੇ ਨੇ। ਬਾਰਾਂ ਤੋਂ ਲੈ ਕੇ ਬਾਈ ਇੰਚੀ ਤੱਕ ਦਾ ਲਾਇਆ ਪਿਆ, ਸਾਰੇ ਡਿਜ਼ਾਈਨ ਪਏ ਨੇ।
सारे डिजाइन पड़े।
ਮਾਰਕੀਟ 'ਚ ਰੇਟ ਟਰਾਈ ਕਰਨਾ, ਟਰਾਈ ਕਰਕੇ ਆ, ਜੋ ਤੁਹਾਡੀ ਇੱਛਾ ਹੈ ਉਹਦੇ ਨਾਲੋਂ ਦੋ ਹਜ਼ਾਰ ਰੁਪਏ ਡਿਸਕਾਊਂਟ ਆਪਣਾ ਹੈਗੀ ਹੈਗਾ ਹੈਗਾ।
हाँ जी हाँ जी हाँ जी।
ਤੇ ਕਿਸੇ ਆਪਣੇ ਭਰਾ ਨੇ ਜੇ ਨਵੇਂ ਟਾਇਰ ਲੈਣੇ ਨੇ ਹਰ ਕੰਪਨੀ ਦਾ,
ਨਵੇਂ ਟਾਇਰ ਲੈਣੇ, ਆਲ ਸਾਈਜ਼ ਨਵਾਂ ਟਾਇਰ ਹੈ, ਜੇ ਕੇ ਸੀ ਏਟ ਅਪੋਲੋ
ਹਾਂਜੀ ਠੀਕ ਹੈ ਜੀ, ਸਾਰੇ ਮਿਲ ਜਾਣਗੇ ਨੇ A to Z।
सारे बिल्कुल। हाँ, न, ਨਵੇਂ ਟਾਇਰਾਂ में भी डिस्काउंट आ रहा है, जो जीएसटी घटने के कारण पाँच सौ पाँच सौ रुपये टायर सस्ता है, पाँच सौ रुपये घट गया, जीएसटी घट गई नहीं, सारे रेट डाउन हो रहा नए टायरों का भी।
ਬਾਕੀ ਬਈ ਜਿਹੜਾ ਫੌਜੀ ਪੁਰਾਣਾ ਮਸ਼ਹੂਰ ਹੋਇਆ ਸੀ। ਅੱਛਾ, ਇੱਕ ਟਾਇਰ ਪਿੱਛੇ ਪੰਜ ਸੌ ਰੁਪਏ ਬਚ ਰਿਹਾ ਹੈ। ਓਕੇ। ਬਾਕੀ ਜਿਹੜਾ ਆਪਣੇ ਪੇਜ ਦਾ ਨਾਮ ਲੈ ਕੇ ਆ ਜਾਊਗਾ, ਪੇਜ ਨੂੰ ਫੋਲੋ, ਵੀਡੀਓ ਸ਼ੇਅਰ ਕਰਕੇ ਆਊਗਾ, ਉਹਦਾ ਮੌਕੇ ਤੇ ਦੇਖੋ ਮਾਣ ਤਾਣ ਕਰਾ ਦਾਂਗੇ, ਪਰਵਾਹ ਨਾ ਮੰਨਿਓ ਆਪਣਾ ਭਰਾ ਦਾ।
हाँ, जिसका सिबिल ओके है वो बजाज कार्ड भी हो जाएगा, बजाज फाइनेंस भी हो जाएगा।
ਹਾਂਜੀ, ਫਾਈਨਾਂਸ ਤੇ ਦੇ ਦਾਂਗੇ। ਲੈ ਬਾਈ, ਤੁਹਾਡੀ ਸਾਰੀ ਸਿਰਦਰਦੀ ਖਤਮ ਕਰਤੀ ਯਾਰ। ਜਿਹੜੇ ਕਹਿੰਦੇ ਨੇ ਯਾਰ ਕਿਸ਼ਤਾਂ 'ਚ ਲੈ ਕੇ ਆਣੇ ਨੇ, ਕਿਸ਼ਤਾਂ 'ਚ ਵੀ ਲੈ ਜਾਓ, ਕੋਈ ਚੱਕਰ ਨਹੀਂ। ਤੇ ਆਪਣੇ ਕੋਲ ਟਾਇਰਾਂ ਦਾ ਸਟਾਕ ਪਿਆ ਹੈਗਾ ਪੁਰਾਣਿਆਂ ਦਾ, ਦਿਖਾਈਏ?
हाँ ਵਾਧੂ, चलो
ਆ ਜਾਓ ਜੀ। ਇੱਕ ਵਾਰੀ ਜਾਂਦਾ ਜਾਂਦਾ ਉਹ ਲਾਏ ਤੇ ਝਾਤੀ ਜ਼ਰੂਰ ਮਾਰ ਦੇ। ਇੱਕੋ ਪਰਲੇ ਪਾਸੇ ਪਏ ਨੇ ਡਿਜ਼ਾਈਨ, ਤਾਂ ਜੋ ਕਈ ਵਾਰ ਆਪਣੇ ਕਿਸੇ ਭਰਾ ਨੂੰ ਨਾ ਫੋਟੋਆਂ ਦੇ ਵਿੱਚ ਲਾਏ ਪਸੰਦ ਆ ਜਾਂਦੇ ਨੇ। ਉਹ ਬਾਹਰਲੇ ਪਾਸੇ ਜਿਹੜੇ ਆਹ ਪਏ ਨੇ, ਇੱਧਰਲੇ ਪਾਸੇ, ਇਹਨਾਂ ਤੇ ਝਾਤੀ ਜੀ ਮਰਾ ਦੇ ਇੱਕ ਵਾਰੀ। ਆਹ ਦੇਖ ਲਓ ਬਾਈ, ਇੱਧਰਲੇ ਪਾਸੇ ਪਏ ਨੇ ਕੁਛ ਕੁ ਸੈੱਟ। ਤੇ ਕੰਮ ਵਧੀਆ ਯਾਰ ਆਪਣੇ ਭਰਾ ਦਾ, ਘੈਂਟ ਬੰਦਾ ਯਾਰ ਹਨਾ। ਤੇ ਕਿਸੇ ਨੇ ਵੀ ਆਣਾ ਹੁੰਦਾ ਕਦੋਂ ਮਰਜ਼ੀ ਆ ਜਿਓ। ਸੰਡੇ ਸੁੰਡੇ ਵਾਲੇ ਦਿਨ ਤੇ ਛੁੱਟੀ ਕਰਦੇ ਆਪਾਂ,
ਲਾਸਟ ਸੰਡੇ ਓਨਲੀ।
ਲਾਸਟ ਸੰਡੇ ਨੂੰ ਕੱਲਾ।
हाँ, ਲਾਸਟ ਸੰਡੇ साढ़े नौ
ਸਵੇਰੇ ਕਿੰਨੇ ਵਜੇ ਆ ਜਾਂਦੇ ਉਰੇ? ਸਾਢੇ ਨੌ। ਲਾ ਵੀ ਸਾਢੇ ਨੌ ਵਜੇ ਆ ਜਾਂਦਾ ਭਰਾ। ਤੇ ਹੁਣ ਆਪਾਂ ਤੁਹਾਨੂੰ ਦਿਖਾਈਏ ਬਾਈ।
आया भाई ਮੇਲਾ ਮੇਲਾ ਟਾਇਰਾਂ का।
ਲੈ ਬਾਈ ਆ ਜਾ। ਇੱਕ ਅੱਜ ਆਪਾਂ ਇੱਕ ਉਹ ਵੀ ਖੁਲਾਸਾ ਕਰੀਏ ਫਿਰ ਕਿਲੋ ਵਾਲਾ।
हाँ, वो भी ਕਰਾਂਗੇ,
ਕੰਡਾ ਪਿਆ ਉਰੇ, ਕੰਡਾ ਮੰਗਾ ਲਾ ਫਿਰ ਭਾਈ ਤੋਂ ਆਪਣੇ ਤੋਂ।
ਕੰਡਾ ਮੰਗਾ ਲਾਂਗੇ, ਕੰਡਾ ਰੇ
ਇੱਕ ਚੀਜ਼, ਇੱਕ ਤੁਹਾਨੂੰ ਸਾਰਿਆਂ ਨੂੰ ਨਵੀਂ ਚੀਜ਼ ਦਿਖਾਵਾਂਗੇ ਅੱਜ ਆਪਾਂ। ਲੈ ਬਾਈ, ਆਹ ਹੈਗਾ ਗਡਾਊਨ ਮਿੱਤਰੋ। ਕਿਸੇ ਦੀ ਇੱਛਾ ਹੁੰਦੀ ਹੈ ਕਿ ਪੁਰਾਣੇ ਟਾਇਰ ਹੀ ਪਵਾਉਣੇ ਨੇ, ਕੱਲੇ ਟਾਇਰ ਦੀ ਗੱਲ ਕਰੋਗੇ ਯਾਰ ਜ਼ਰੂਰੀ ਨਹੀਂ ਕਿ ਜਿਹਦੀ ਚਲਾਈ ਘੱਟ ਆਉਂਦੀ ਹੈ, ਕਦੇ ਕਦੇ ਕੱਢਣੀ ਹੁੰਦੀ ਹੈ, ਕਹਿੰਦਾ ਯਾਰ ਵੀ ਮੈਂ ਥੋੜੇ ਬਹੁਤ ਘਾਸ ਦੇਣਾ ਪੁਰਾਣੀ ਪਵਾ ਲੈਣਾ। ਨਵੇਂ ਵਰਗੇ ਟਾਇਰ ਇਹਦੇ ਲਈ ਗੁੱਡੀ ਚੈੱਕ ਕਰਾ ਦੇ ਜਿੰਨੇ ਵੀ ਪਏ ਨੇ, ਮੈਂ ਕਹਿੰਦਾ ਸਾਰਿਆਂ ਦੀ ਗੁੱਡੀ ਇੱਕ ਵਾਰੀ ਊਂ ਝਾਤੀ ਮਰਾ ਦੇ।
ਨਵੇਂ ਜੈਸੇ ਬਿਲਕੁਲ।
ਕਈ ਵਾਰ ਆਪਣੇ ਭਰਾ ਕਹਿੰਦੇ ਨੇ ਗੁੱਡੀ ਦਿਖਾ ਦੇ, ਜਿਹੜੀ ਕੰਪਨੀ ਦਾ ਕਹੋਗੇ ਉਸੇ ਦਾ ਚੌਂਕੜਾ ਦੇ ਦਾਂਗੇ ਤੁਹਾਨੂੰ ਕੱਢ ਕੇ। ਜੇ ਤਾਂ ਕਿਸੇ ਆਪਣੇ ਭਰਾ ਨੇ ਬਾਰਾਂ ਤੇਰਾਂ ਬਾਰਾਂ ਪਏ ਨੇ, ਬਾਰਾਂ ਨੰਬਰ ਟਾਇਰ ਪਏ ਨੇ ਨਾ, ਹੈਗੇ ਆ ਬਾਰਾਂ ਤੋਂ ਲੈ ਕੇ ਬਾਈ ਨੰਬਰ ਤੱਕ ਦਾ, ਚੌਵੀ ਇੰਚੀ ਤੱਕ ਵੀ ਜਿਹੜੇ ਮਤਲਬ ਫੋਰ ਫੋਰਚੂਨਰਾਂ ਚ ਪੈਂਦੇ ਨੇ ਉਹ ਵੀ ਨਹੀਂ, ਕੱਲਾ ਇੱਕ ਫੋਰਚੂਨਰ ਦਾ ਟਾਇਰ ਬਹੁਤ ਮਹਿੰਗਾ।
बारह परला गोदाम में, बारह तेरह उधर, हाँ बाईस चौबीस इंची तक भी है। आया बाईस इंची दिखा दे भाई ने।
ਲੈ ਆ ਜਾਓ ਬਾਈ,
बाईस इंची इधर हैं, पचास टायर आए थे, बिल्कुल नवे जैसे हैं।
ਇਹ ਫੋਰਚੂਨ ਫੋਰਚੂਨਰਾਂ 'ਚ ਪੈਂਦੇ ਨੇ ਨਾ।
थार में, फॉर्चूनर में, स्कॉर्पियो में डला लें।
ਅੱਛਾ, ਜੇ ਉਹ ਵੈਸੇ ਕੋਈ ਬੰਦਾ ਲੈਣ ਵਗ ਗਿਆ, ਇਹ ਇਕੱਲਾ ਟਾਇਰ ਕੰਟੀਨੈਂਟਲ ਦਾ ਵੀਰੇ, ਕੰਟੀਨੈਂਟਲ ਦਾ ਪਹਿਲਾਂ ਕਹਿ ਦਿੰਦਾ ਮੈਂ, ਦਿਖਾ ਵੀ ਦਿੰਨੇ ਆ ਯਾਰ, ਕਹਿਣਗੇ ਕਿ ਯਾਰ ਗੱਲਾਂ ਮਾਰਦੇ ਨੇ।
हाँ, कोई लोकल कंपनी, सारी कंपनी मिलेंगी। कॉन्टिनेंटल, परेली, कॉन्टिनेंटल बाईस इंची,
ਲੈ ਬਾਈ, ਆਹ ਪੜ ਲੈ, ਲਵਿਆ ਜਾ, ਆਹ ਪੜ ਲੈ ਬਾਈ,
कॉन्टिनेंटल मॉडल भी चेक करा दे, तेईस चौबीस बाईस तेईस चौबीस मॉडल टायर मिलेंगे।
ਲੈ ਮਾਡਲ ਵੀ ਚੈੱਕ ਕਰ ਲੈ, ਸਿਰਫ ਆਹ ਮਾਡਲ ਲੱਗਿਆ ਤੇ ਟਾਇਰ ਦੀ ਗੁੱਡੀ ਚੈੱਕ ਕਰਾ ਦੇ। ਆਲਮੋਸਟ ਮੈਨੂੰ ਪਤਾ ਵੀ ਨੱਬੇ ਪਚਾਸੀ ਤੋਂ ਨੱਬੇ ਪੈਸੇ ਪਏ ਦੇ ਟਾਇਰ ਪਿਆ।
नब्बे पचानवे नब्बे पचानवे पैसे।
ਅੱਛਾ, ਇਹਦਾ ਆਪਾਂ ਜਿਹੜਾ ਬਾਈ ਇੰਚ ਇਹਦਾ ਚੌਂਕੜਾ ਕਿੰਨੇ ਦੇ ਦਾਂਗੇ ਪੁਰਾਣੇ ਟਾਇਰਾਂ ਦਾ?
ये चारों टायर दे देंगे तने बीस हजार रुपया के।
ਪੰਜ ਹਜ਼ਾਰ ਦਾ ਇੱਕ ਟਾਇਰ, ਵੀਹ ਹਜ਼ਾਰ ਦਾ ਕੱਲਾ ਇੱਕ ਨਵਾਂ,
अगर जे नवा लेन जावा कॉन्टिनेंटल का, हाँ बीस बाईस हजार का एक नया, अस्सी पचासी हजार के है,
ਇੱਕ ਨਵਾਂ ਇੱਕ ਟਾਇਰ ਦੇ ਮੁੱਲ 'ਚ ਚਾਰ ਟਾਇਰ ਲੈ ਜਾਓ, ਉਹ ਵੀ ਕੰਪਨੀ ਦੇ ਕੰਟੀਨੈਂਟਲ ਦੇ ਆ ਪਏ ਨੇ, ਚੌਂਕੜਾ ਲੈ ਜਾਓ, ਵੀਹ ਹਜ਼ਾਰ ਦੇ ਚਾਰੇ ਟਾਇਰ ਲੈ ਜਾਓ।
चारों टायर डल जाएंगे।
ਇਹ ਤਾਂ ਹੈਗਾ ਬਾਈ ਦਾ ਰੇਟ ਆ, ਠੀਕ ਹੈ। ਕਿਸੇ ਨੇ ਆਪਣੇ ਭਰਾ ਨੇ ਵੀਹ ਬੂ ਲੈਣੇ ਹੁੰਦੇ ਆ।
बीस भी मिल जाएंगे। जो अगर सतारह इंची है, सतारह इंची सतारह सौ रुपया टायर ला देंगे।
ਹੂੰ ਸਤਾਰਾਂ ਇੰਚੀ ਸਤਾਰਾਂ ਸੌ ਰੁਪਏ ਦਾ ਲੈ ਜਾਓ, ਸੋਲਾਂ ਸੌ ਦਾ ਲਾ ਦਾਂਗੇ।
सोलह इंची सोलह सौ रुपया का, पंद्रह इंची पंद्रह सौ रुपया का, चौदह इंची चौदह सौ रुपया का, तेरह इंची तेरह सौ रुपया, बारह इंची बारह सौ रुपया का।
ਪੰਦਰਾਂ। ਅੱਛਾ, ਕੰਡਾ ਮੰਗਾਉਂਗੇ ਹੁਣ ਕਿਸੇ ਨੂੰ ਭੇਜ ਕੇ, ਇੱਕ ਆਪਾਂ ਜਾਦੂ ਕਰ ਲਈਏ।
कंडा लेट है है कंडा कंडा, हाँ
ਲੈ ਬਈ, ਇੱਕ ਨਾ ਚੱਲ ਰਿਹਾ, ਕਿੰਨੇ ਰੁਪਏ ਕਿਲੋ ਵਿਕ ਰਹੇ ਨੇ?
ढाई सौ रुपये किलो।
ਢਾਈ ਸੌ ਰੁਪਏ ਕਿਲੋ। ਇਹ ਨਹੀਂ ਵੇਚਦਾ, ਇਹਦਾ ਤਾਂ ਹੈਗਾ ਚੌਂਕੜੇ ਦਾ ਰੇਟ ਆ। ਹੁਣ ਤੁਹਾਨੂੰ ਢਾਈ ਸੌ ਰੁਪਏ ਕਿਲੋ ਦੇ ਹਿਸਾਬ ਨਾਲ ਟਾਇਰ ਸਸਤਾ ਪਊਗਾ ਜਾਂ ਚੌਂਕੜੇ ਦੇ ਹਿਸਾਬ ਨਾਲ, ਆਪਾਂ ਤੁਹਾਨੂੰ ਉਹ ਦਿਖਾਵਾਂਗੇ। ਇੱਕ ਵਾਰੀ ਗਡਾਊਨ 'ਚ ਵੈਸੇ ਝਾਤੀ ਜਿਹੀ ਮਰਾ ਦੇ ਇੱਕ ਵਾਰੀ, ਭਰਾ ਕਹਿਣਗੇ ਕਿ ਵੀ ਕਿਹੋ ਜਿਹੇ ਟਾਇਰ ਨੇ, ਕੀ ਕੁਛ ਆ ਨਾ, ਆਪਾਂ ਤੁਹਾਨੂੰ ਸਾਰਾ ਚੈੱਕ ਕਰਾ ਦਿੰਦੇ ਆ।
आया
ਪਏ ਨੇ ਬਾਈ ਵਾਧੂ, ਗਡਾਊਨ ਭਰਾ ਦਾ ਭਰਿਆ ਹੀ ਪਿਆ,
तीन गोदाम है, दो पीछे का रखे उधर।
ਦੋ ਪਿੱਛੇ ਕਰਕੇ ਨਾ ਉਧਰ। ਲਓ ਬਈ, ਬਾਰਾਂ ਬਾਰਾਂ ਤੋਂ ਲੈ ਕੇ ਚੌਵੀ ਨੰਬਰ ਤੱਕ ਦੇ ਤੁਹਾਨੂੰ ਹਰੇਕ ਟਾਇਰ ਮਿਲੂ।
ये इसमें ओनली सोलह सतारह है,
ਮੈਂ ਇਹ ਨਹੀਂ ਗੱਲ ਕਹਿੰਦਾ ਕਿ ਬਈ ਆਓ, ਮੈਂ ਕਹਿੰਦਾ ਕਿਹੜੇ ਮਰਜ਼ੀ ਟਾਇਰ ਤੇ ਝਾਤੀ ਮਰਾ ਦੇ, ਜਿਹੜੇ ਚਿੱਤ ਕਰਦਾ ਉਹ ਤੇ ਝਾਤੀ ਮਰਾ ਦੇ, ਗੁੱਡੀ ਚੈੱਕ ਕਰ ਲਓ। ਮੈਂ ਕਹਿੰਦਾ ਇੱਕ ਵੀ ਟਾਇਰ ਮਾੜਾ ਨਹੀਂ ਹੈਗਾ ਆਪਣਾ, ਹਨਾ, ਸਿੰਗਲ ਵੀ। ਲਓ ਜੀ, ਕਰੋ ਚੈੱਕ ਬਈ ਜਿੰਨੇ ਭਰਾ ਵੀ ਦੇਖ ਰਹੇ ਹੋ। ਬਾਕੀ ਜਦੋਂ ਤੱਕ ਕੰਡਾ ਆਊਗਾ ਉਦੋਂ ਆਪਾਂ ਤੁਹਾਨੂੰ ਦਵਾਂਗੇ ਸਰਪ੍ਰਾਈਜ਼ ਮਿੱਤਰੋ। ਲਓ ਜੀ, ਅੱਛਾ ਫਿਟਿੰਗ ਫੁਟਿੰਗ ਤਾਂ ਫ੍ਰੀ ਕਰ ਦਾਂਗੇ ਆਪਾਂ, ਫਿਟਿੰਗ ਫ੍ਰੀ ਆ ਮਿੱਤਰੋ।
फिटिंग फ्री है,
ਪਵਾਈ ਦੇ ਕਈ ਵਾਰ ਭਰਾ ਕਹਿ ਦੇਣਗੇ ਕਿ ਟਾਇਰਾਂ ਦੇ ਪੈਸੇ ਵੀ ਲੈ ਲਏ, ਫਿਰ ਇਹਨਾਂ ਨੇ ਲੇਬਰ ਦੇ ਪੈਸੇ ਵੀ ਲੈ ਲਏ ਚੜਾਈ ਚੜੂਈ ਦੇ, ਉਹ ਲਾਈਨ ਲੂਣਮੈਂਟ ਵੀ ਵਿੱਚ ਹੀ ਕਰਾ ਦਾਂਗੇ ਯਾਰ, ਕਾਹਨੂੰ ਚੱਕਰਾਂ 'ਚ ਪਈ ਜਾਂਦੇ ਹੋਗੇ।
अलाइनमेंट भी करा देंगे, बैलेंस करा देंगे, अलाइनमेंट करा देंगे, बिल्कुल जीरो जीरो काम करके देंगे।
ਹੋਰ ਦੱਸ ਲੈ ਬਈ, ਉਹ ਦੇਖੋ ਮਸ਼ੀਨ ਲੱਗੀ ਸਾਡੇ ਆਪਣੀ ਆ ਨਾ ਉਹ।
हाँ,
ਲੈ ਬਈ, ਅਲਾਈਨਮੈਂਟ ਵੀ ਚੈੱਕ ਕਰਾ ਦਾਂਗੇ ਤੇ ਫਿਟਿੰਗ ਫ੍ਰੀ ਆ ਭਰਾ ਹੋਰਾਂ ਦੀ, ਸੋਨਾ ਸਿਰਫ ਟਾਇਰ ਦੇ ਪੈਸੇ ਲੈਣੇ ਨੇ। ਇੱਕ ਫੌਜੀ ਵੀਰੇ, ਜਿਵੇਂ ਕਈ ਭਰਾ ਕਹਿੰਦੇ ਨੇ ਕਿ ਬਈ ਯਾਰ ਹੁਣ ਜੰਮੂ ਕਸ਼ਮੀਰ ਵਾਲੇ ਵਿਚਾਰੇ ਹੁੰਦੇ ਨੇ, ਉਹ ਆ ਵੀ ਜਾਣਗੇ ਜਿਹੜੇ ਆ ਰਹੀਆਂ ਨੇ ਉਰੇ, ਕਈ ਵਾਰ ਕਹਿੰਦੇ ਨੇ ਕਿ ਸਾਡੇ ਲਵੇ ਜੇ ਭੇਜ ਦੋ ਟਾਇਰ, ਵਧੀਆ ਗੱਲ ਨਹੀਂ ਹੋਊਗੀ, ਭੇਜ ਦਿੰਦੇ ਆ।
कश्मीर से बहुत गड्डी आ रही है अपने को। हाँ हाँ, ट्रांसपोर्ट भेज देते हैं, हाँ भेज देते हैं।
ਲੈ ਬਈ, ਤੁਸੀਂ ਮਤਲਬ ਜੇ ਦੂਰੋਂ ਆਉਣ ਦੀ ਖੇਚਲਾ ਜੀ ਨਹੀਂ ਕਰਨੀ, ਤੁਸੀਂ ਕਹਿੰਦੇ ਹੋ ਕਿ ਟਰਾਂਸਪੋਰਟ ਫੈਸਿਲਿਟੀ ਹੈ, ਤੁਹਾਡੇ ਘਰੇ ਪਹੁੰਚ ਜਾਣਗੇ, ਆਪਦਾ ਆਪਣਾ ਕਿਤੇ ਵੀ ਲੋਕਲ ਲਿਓ। ਬਾਕੀ ਆ ਜਾਣ ਦੋ ਕੰਡਾ, ਤੁਹਾਨੂੰ ਇੱਕ ਡੈਮੋ ਕਰਕੇ ਦਿਖਾਉਂਦੇ ਅੱਜ। ਲੱਗਿਆ ਮਿੱਤਰੋ ਜ਼ੀਰੋ ਜ਼ੀਰੋ ਹੋ ਜਾਣ ਦੇ ਮਿੱਤਰੋ, ਹਨਾ, ਹੋ ਗਈ ਬਈ ਜ਼ੀਰੋ ਜ਼ੀਰੋ। ਹੁਣ ਆ ਇੱਕ ਟਾਇਰ ਰੱਖਿਆ, ਸਤਾਰਾਂ ਇੰਚੀ ਟਾਇਰ ਹੈ, ਇਹਦੇ ਵਿੱਚ ਜਿਹੜਾ weight ਹੈ ਨੌ ਕਿਲੋ ਨੌ ਸੌ ਦਸ ਕਿਲੋ ਲਾ ਲਓ, ਹਨਾ।
सतारह इंची टायर है ये, हाँ, ढाई सौ रुपये किलो में पच्चीस सौ रुपये का टायर हो गया।
ਦਸ ਕਿਲੋ ਟਾਇਰ ਬਣ ਗਿਆ, ਸਤਾਰਾਂ ਇੰਚੀ ਦਾ ਟਾਇਰ ਹੈ, ਸਤਾਰਾਂ ਇੰਚ। ਆਪਾਂ ਕਿਲੋ ਦੇ ਹਿਸਾਬ ਲਾ ਲਈਏ, ਆਪਾਂ ਜ਼ਿਆਦਾ ਸਰਦਰਦੀ ਲੈਂਦੇ ਨਹੀਂ। ਦਸ ਕਿਲੋ ਢਾਈ ਸੌ ਰੁਪਏ ਕਿਲੋ ਦੇ ਹਿਸਾਬ ਨਾਲ ਪੱਚੀ ਸੌ ਦਾ ਇੱਕ ਟਾਇਰ ਬਣ ਗਿਆ। ਇਹਨੇ ਕੀ ਵਰਡ ਬੋਲਿਆ ਸੀ? ਕਹਿੰਦਾ ਸਤਾਰਾਂ ਇੰਚੀ ਮੇਰੇ ਤੋਂ ਸਤਾਰਾਂ ਸੌ ਰੁਪਏ ਦਾ ਲੈ ਜਾਓ।
सतारह सौ रुपया,
ਫਰਕ ਦੇਖ ਲਓ ਕਿੰਨਾ ਹੋ ਗਿਆ, ਆਪਣਾ ਹੋ ਗਿਆ ਸੱਤ ਸੌ ਰੁਪਏ ਦਾ ਡਿਫਰੈਂਸ।
सात सौ रुपये टायर, चार टायर अगले तीन हजार का फर्क हो गया।
ਦੇਖ ਲਓ ਇੰਨਾ ਤਿੰਨ ਹਜ਼ਾਰ ਦਾ ਫਰਕ ਹੋ ਗਿਆ। ਬਸ ਆਹ ਚੀਜ਼ ਦਾ ਤੁਹਾਨੂੰ ਫਰਕ ਸਮਝਾਉਣਾ ਸੀ। ਦੇਖੋ ਲੈਣਾ ਨਾ ਲੈਣਾ ਉਹ ਤੁਹਾਡੀ ਇੱਛਾ, ਕੋਈ ਚੱਕਰ ਨਹੀਂ, ਬਟ ਇਹ ਚੀਜ਼ਾਂ ਨੂੰ ਹਾਈਲਾਈਟ ਕਰਨਾ ਜ਼ਰੂਰੀ ਹੋ ਜਾਂਦਾ ਆਪਣੇ ਲਈ। ਬਾਕੀ ਬਾਈ ਐਡਰੈਸ ਤੁਹਾਨੂੰ ਦੱਸਤਾ, ਬਾਹਰੋਂ ਸਮਝਾਤਾ। ਪਾਤੜਾਂ ਦੇ ਵਿੱਚ ਦੋ ਬ੍ਰਾਂਚਾਂ ਹੋ ਗਈਆਂ ਆਪਣੇ, ਹਨਾ, ਤੀਜੀ ਹਲੇ ਬਣ ਰਹੀ ਹੈ।
हाँ जी हाँ जी,
ਬਾਕੀ ਕਿਸੇ ਆਪਣੇ ਭਰਾ ਨੇ ਫਰੈਂਚਾਈਜ਼ੀ ਲੈਣੀ ਹੋਵੇ ਆਪਣੀ ਫੌਜੀ ਟਾਇਰ ਸਰਵਿਸ ਦੇ ਦਾਂਗੇ।
दे दांगे दे दांगे।
ਕਿਸੇ ਨੇ ਕੰਮ ਸ਼ੁਰੂ ਕਰਨਾ ਆਪਣੇ ਸ਼ਹਿਰ ਦੇ ਵਿੱਚ, ਕਹਿੰਦਾ ਕਿ ਬਈ ਫਰੈਂਚਾਈਜ਼ੀ ਲੈਣੀ ਹੈ, ਭਰਾ ਨਾਲ ਕੰਟੈਕਟ ਕਰੋ, ਬ੍ਰਾਂਡ ਇਹਨਾਂ ਦਾ ਹੈਗਾ, ਮਟੀਰੀਅਲ ਵੀ ਤੁਹਾਨੂੰ ਦੇ ਦੇਣਗੇ, ਸਾਰਾ ਕੁਝ ਦੇ ਦੇਣਗੇ ਯਾਰ। ਬਹਿ ਕੇ ਆਪਦਾ ਸ਼ੌਂਕ ਨਾਲ ਸਾਰਾ ਕੁਝ ਮਿਲ ਜੂਗਾ।
सारे टायर Alloy wheel सब चीज सारी चीज मिलेगी, मशीन मसान सब मिलेगा।
ਬਾਕੀ ਨਾਮ ਆਲਰੇਡੀ ਚੱਲ ਰਿਹਾ ਪੰਜਾਬ ਦੇ ਵਿੱਚ, ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਕਿਸੇ ਨੇ ਟਾਇਰ ਪਾਉਣੇ ਨੇ, ਅਲੋਏ ਪਾਉਣੇ ਨੇ ਜਾਂ ਫਰੈਂਚਾਈਜ਼ੀ ਬਾਰੇ ਗੱਲ ਕਰਨੀ ਹੈ, ਆ ਦਿੱਤੇ ਨੰਬਰਾਂ ਤੇ ਕੰਟੈਕਟ ਕਰ ਲਿਓ। ਬਾਕੀ ਐਡਰੈਸ ਚੱਲ ਰਹੀ, ਵਿਜ਼ਿਟ ਕਰ ਲਿਓ। ਸਾਰੇ ਭਰਾਵਾਂ ਧੰਨਵਾਦ ਜੀ ਵੀਡੀਓ ਦੇਖਣ।